ਪਹਿਲੀ ਗੱਲ ਤਾਂ ਤੁਸੀਂ ਆਪਣੇ ਆਪ ਨੂੰ ਦੇਸ਼ ਦੇ ਨੁਮਾਇੰਦੇ ਸਮਝਦੇ ਹੋ, ਫਿਰ ਤੁਸੀਂ ਕਹਿੰਦੇ ਹੋ ਕਿ ਭਾਰਤ ਦੇਸ਼ ਸਭ ਤੋਂ ਉੱਚੇ ਤੇ ਸਾਡਾ ਧਵਜ ਯਾਨੀ ਕਿ ਸਾਡਾ ਝੰਡਾ ਤਿਰੰਗਾ ਜਿਹੜਾ ਉਹ ਸਭ ਤੋਂ ਉੱਚਾ ਹੈ, ਲੇਕਿਨ ਉੱਥੇ ਹੀ ਅਸੀਂ ਇਹੋ ਜਿਹੀ ਗਲਤੀਆਂ ਕਰ ਜਾਂਦੇ ਆ। ਇਹ ਰਾਹੁਲ ਗਾਂਧੀ ਦੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਹਾਲਾਂਕਿ ਭਾਰਤ ਜੋੜੋ ਯਾਤਰਾ ਜਿਹੜੀ ਹੈ ਉਹ ਬੜੀ ਵਧੀਆ ਚੱਲ ਰਹੀ ਹੈ, ਪੂਰੇ ਦੇਸ਼ ਦੇ ਵਿੱਚ ਭ੍ਰਮਣ ਹੋ ਰਿਹਾ ਹੈ। ਨਾਮ ਬੜਾ ਵਧੀਆ ਭਾਰਤ ਜੋੜੋ ਯਾਤਰਾ, ਯਾਨੀ ਕਿ ਪੂਰੇ ਭਾਰਤ ਨੂੰ ਜੋੜਨਾ। ਸੋ ਮੇਨ ਮਕਸਦ ਤਾਂ ਉਹਨਾਂ ਦਾ ਭਾਵ ਵੀ ਇਹੀ ਹੈ, ਹਾਲਾਂਕਿ ਵਿਚਲੀ ਕਿਹੜੀ ਗੱਲ ਉਹ ਸਾਨੂੰ ਨਹੀਂ ਪਤਾ। ਲੇਕਿਨ ਇਹ ਵੀਡੀਓ ਕਸ਼ਮੀਰ ਦੀ ਵੀਡੀਓ ਜਿੱਥੇ ਕਿ ਰਾਹੁਲ ਗਾਂਧੀ ਜੀ ਲਾਲ ਚੌਕ ਤੇ ਝੰਡਾ ਚੜਾਉਂਦੇ ਨੇ, ਕਸ਼ਮੀਰ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ, ਲੇਕਿਨ ਝੰਡੇ ਤੋਂ ਉੱਪਰ ਉਹਨਾਂ ਦਾ ਆਪਣਾ ਕਟਆਊਟ ਹੈ। ਰਾਹੁਲ ਗਾਂਧੀ ਦਾ ਕਟਆਊਟ ਝੰਡੇ ਤੋਂ ਵੀ ਉੱਪਰ ਹੈ, ਯਾਨੀ ਕਿ ਜਿੱਥੇ ਅਸੀਂ ਇਹ ਕਹਿੰਦੇ ਆ ਕਿ ਸਾਡਾ ਝੰਡਾ ਸਭ ਤੋਂ ਉੱਚਾ ਹੈ, ਤਿਰੰਗਾ ਸਭ ਤੋਂ ਉੱਚਾ ਹੈ, ਉਸ ਦਾ ਮਾਣ ਸਤਿਕਾਰ ਅਸੀਂ ਸਭ ਤੋਂ ਜ਼ਿਆਦਾ ਕਰਦੇ ਹਾਂ, ਲੇਕਿਨ ਉੱਥੇ ਹੀ ਤੁਸੀਂ ਆਪਣਾ ਕਟਆਊਟ ਤਿਰੰਗੇ ਤੋਂ ਉੱਪਰ ਕਰ ਦਿੱਤਾ। ਇਹ ਵੀਡੀਓ ਦੇਖੋ, ਲੇਕਿਨ ਹਾਲਾਂਕਿ ਚਲੋ ਇਹਦੇ ਕਈ ਪੱਖ ਹੋ ਸਕਦੇ ਆ। ਤੁਸੀਂ ਕਿਵੇਂ ਸੋਚਦੇ ਹੋ, ਵਿਚਾਰਦੇ ਹੋ ਕਿ ਜਿੱਥੇ ਤਿਰੰਗਾ ਲੱਗਾ ਹੋਇਆ ਹੈ ਲੇਕਿਨ ਤਿਰੰਗੇ ਤੋਂ ਉੱਪਰ ਰਾਹੁਲ ਗਾਂਧੀ ਹੁਣਾਂ ਦਾ ਕਟਆਊਟ ਜਾਣ ਦਿਆ? ਸੋ ਤੁਸੀਂ ਕੀ ਸੋਚਦੇ ਹੋ, ਵਿਚਾਰਦੇ ਹੋ ਆਪਣੇ, ਤੁਸੀਂ ਵੀ ਕਮੈਂਟ ਜ਼ਰੂਰ ਦਿਓ, ਕਿਉਂਕਿ ਇਹ ਕੋਈ ਪਾਰਟੀਬਾਜ਼ੀ ਵਾਲੀ ਗੱਲ ਨਹੀਂ ਹੈ। ਇੱਥੇ ਦੇਸ਼ਵਾਦ ਹੁੰਦਾ ਹੈ, ਇੱਥੇ ਭਾਰਤ ਵਰਸ਼ ਦੀ ਗੱਲ ਕਰ ਰਹੇ, ਇੱਥੇ ਤਿਰੰਗੇ ਦੀ ਗੱਲ ਕਰ ਰਹੇ ਹਾਂ, ਜਿਹੜਾ ਸਾਡਾ ਹੈ, ਸਾਡੇ ਦੇਸ਼ ਦਾ ਚਿੰਨ੍ਹ ਹੈ, ਨਿਸ਼ਾਨ ਹੈ, ਸਾਡਾ ਮਾਣ ਹੈ। ਸੋ ਤਿਰੰਗੇ ਤੋਂ ਉੱਪਰ ਤੁਹਾਡਾ ਕਟਆਊਟ ਜਾ ਰਿਹਾ ਤੇ ਉੱਥੇ ਬੜੇ ਮਾਣ ਸਤਿਕਾਰ ਦੇ ਨਾਲ ਤੁਸੀਂ ਝੰਡਾ ਚੜਾਉਣ ਗਏ ਹੋ। ਇਹ ਵੀਡੀਓ ਦੇਖੋ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।